ਐ ਕਰਦੇ ਆਪਾਂ ਰੈਸਟ ਕਰ ਲੈਨੇ ਆ।
ਬਸ ਬਾਈ ਇੱਥੋਂ ਤੱਕ ਕਰ ਲੈਨੇ ਆ, ਤੂੰ ਬਾਅਦ ਫਿਰ ਆਪਾਂ ਰੈਸਟ ਕਰ ਲਾਂਗੇ।
ਹਾਂ, ਐ ਕਰ।
ਨਾਲੇ ਚਾਹ
ਬਾਈ ਯਾਰ ਗਰਮੀ ਬਹੁਤ ਆ, ਗਰਮੀ ਵਾਲੀ ਆ ਗਈ। ਰਾਜੂ, ਉਹ ਕੀ ਹੋ ਗਿਆ ਓਏ? ਓ ਰਾਜੂ ਰਾਜੂ ਓਏ, ਪਾਣੀ ਬਈ। ਓ ਬਾਈ ਓਏ, ਓ ਮਲਕੀਤ, ਓ ਰਾਜੂ ਨੂੰ ਪਤਾ ਨਹੀਂ ਕੀ ਹੋ ਗਿਆ, ਛੇਤੀ ਪਾਣੀ ਲੈ ਕੇ ਆਈ ਬਾਈ ਓਏ, ਓ ਛੇਤੀ। ਓ ਬਾਈ, ਓ ਛੇਤੀ ਪਾਣੀ ਲੈ ਕੇ ਆਇਆ ਯਾਰ। ਬਾਈ ਐ ਕਰ ਡਾਕਟਰ ਫੋਨ ਕਰ ਬਾਈ ਛੇਤੀ।
ਹੈਲੋ, ਹਾਂਜੀ।
ਬਾਈ ਐ ਕਰ ਲੈ ਕੇ ਸ਼ਾਮੇ ਲੈ ਕੇ ਚੱਲੋ ਯਾਰ, ਉਹਦੇ ਉਹਦੇ ਕੋਲੇ ਲੈ ਕੇ ਚੱਲੋ, ਕੋਠੇ ਕੋਲੇ ਸ਼ਾਮੇ ਸ਼ਾਮੇ।
ਚੱਕੋ
ਮੈਂ ਇਹਨੂੰ ਕਹਿ ਕੇ ਹਟਿਆ ਸੀਗਾ ਵੀ ਯਾਰ ਗਰਮੀ ਵਾਲੀ ਹੈਗੀ।
ਬਾਲੀ ਗਰਮੀ ਆ ਬਾਈ, ਬਾਲੀ ਗਰਮੀ ਆ ਬਾਈ।
ਬਾਲੀ ਵਾਲੀ ਬਾਈ, ਛੇਤੀ ਚਲੋ ਯਾਰ, ਬਾਲੀ ਗਰਮੀ ਹੋ ਰਹੀ ਆ ਪੀ ਲਿਆ ਕਰੋ ਵਿੱਚ ਦੀ ਯਾਰ।
ਚਲੋ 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 ਬਾਲੀ ਬਸ ਓ ਚੱਲ ਚੱਲ ਪਾ ਪਾ ਬਾਈ ਗਰਮੀ ਬਾਲੀ ਜ਼ਿਆਦੇ ਆ।
ਦੇਖ ਲੈ ਅੱਟਾ ਕੱਟਾ ਬੰਦਾ, ਦੇਖ ਲੈ ਗਰਮੀ ਦੇ ਕਾਰਨ ਦੇਖ ਲੈ। ਬਾਲੀ ਗਰਮੀ ਆ ਬਾਈ।
ਡਾਕਟਰ ਨੂੰ ਫੋਨ ਕਰਤਾ ਬਾਈ ਜੀ ਲੈ ਪਾਣੀ ਲਈ ਕੁਲਦੀਪ ਮੜੇ ਬਾਈ
ਕਰਤਾ ਕਰਤਾ ਕਰਤਾ, ਆਉਂਦਾ ਬਸ। ਦੋ ਮਿੰਟਾਂ 'ਚ ਹੀ ਆ ਗਿਆ
ਪਾਣੀ ਲਿਆ ਹੋਰ।
ਪਾਣੀ ਲਿਆ ਬਾਈ। ਰਾਜੂ ਠੀਕ ਆ? ਆਉਂਦਾ ਡਾਕਟਰ, ਹਿੰਮਤ ਨਾ ਹਾਰੀ, ਠੀਕ ਆ? ਹੈ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਗਰਮੀ ਵਾਲੀ ਆ ਬਈ, ਤਾਪਮਾਨ ਬਹੁਤ ਹੈਗਾ।
ਆ ਜਾ, ਆ ਗਿਆ ਡਾਕਟਰ, ਆ ਗਿਆ, ਆ ਗਿਆ, ਆ ਗਿਆ ਆ ਗਿਆ ਡਾਕਟਰ ਸਾਹਿਬ ਆਏ ਮੜਾ ਜਲਦੀ ਖੜਾ ਜੀ ਆਏ ਛੇਤੀ ਡਾਕਟਰ ਸਾਹਿਬ ਆ ਜਾਓ
ਆ ਗਿਆ ਉਹ ਡਾਕਟਰ ਆ ਗਿਆ ਆ ਗਿਆ ਆ ਗਿਆ। ਆ ਗਿਆ ਡਾਕਟਰ ਸਾਹਿਬ ਆ ਗਏ ਚੱਲ
ਆ ਲੈ
ਪਾਣੀ ਪੀ
ਡਾਕਟਰ ਸਾਹਿਬ ਇੱਕੋ ਲੱਤ ਡਿੱਗ ਪਏ ਉੱਥੇ
ਮੈਂ ਚੱਕਰ ਜਾ ਆ ਗਿਆ ਜੀ ਖਾਲ ਕੜੀ ਜਾਂਦੇ ਸੀ।
ਗਰਮੀ ਵਾਲੀ ਆ।
ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ, ਇਹ ਗਰਮੀ ਕਰਕੇ ਹੈ। ਕੋਈ ਦੌਰ।
ਕਿਹਾ ਸੀ ਡਾਕਟਰ ਸਾਹਿਬ ਨੇ ਜਿੱਦ ਕਰ ਤਾਂ ਗਰਮੀ ਮੰਨੀ ਨਹੀਂ ਗੱਲ ਮੇਰੀ।
ਗਰਮੀ ਕਾਰਨ ਹੋ ਗਿਆ ਜੀ ਹੈ ਨਾ
ਗਰਮੀ ਕਰਨਾ ਕੋਈ ਇਹ ਦੌਰੇ ਵਾਲੀ ਗੱਲ ਨਹੀਂ।
ਡਾਕਟਰ ਸਾਹਿਬ ਅਸੀਂ ਇਧਰੋਂ ਆ ਇਧਰੋਂ ਖੇਤ ਤੋਂ ਆਈ ਜਾਂਦੇ ਸੀ ਤਾਂ ਮੁੰਡਾ ਡਿੱਗ ਪਿਆ ਬੋਲ ਮਾਰਿਆ
ਝੱਗ ਤਾਂ ਨਹੀਂ ਡਿੱਗੀ ਝੱਗ ਮੂੰਹ 'ਚੋਂ?
ਨਾ ਜੀ ਨਾ ਝੱਗ ਨਹੀਂ ਡਿੱਗੀ
ਨਾ ਜੀ ਨਾ ਨਾ ਨਾ।
ਇਹ ਗਰਮੀ ਕਰਨੀ ਹੈ ਤਾਪਮਾਨ ਬਹੁਤ ਵਧਿਆ ਹੋਇਆ।
ਅੱਛਾ ਜੀ
ਮੈਂ ਘੜੀ ਜਾਂਦਾ ਸੀ ਮੈਂ ਉਹ ਰੋਲੀ ਜਾਂਦਾ ਸੀ ਇਹ ਕੱਬਲ ਜਿਹਾ ਬਸ ਗੱਲਾਂ ਕਰੀ ਜਾਂਦੇ ਸੀ ਅਸੀਂ ਬਸ ਤਾਪਮਾਨ ਦੀ ਗਰਮੀ ਦੀਆਂ ਦੋ ਕੁ ਮਿੰਟਾਂ ਬਾਅਦ ਇਹਨੂੰ ਦੌਰਾ ਪੈ ਗਿਆ।
ਬੀਪੀ ਸਹੀ ਹੈ ਦਵਾਈ ਦੇ ਦੇਣੇ ਸੈੱਟ ਹੋ ਜੂ ਕੋਈ ਘਬਰਾਉਣ ਦੀ ਲੋੜ ਨਹੀਂ ਨਾ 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 ਕੋਈ ਸ਼ਹਿਰ ਲਿਜਾਣ ਦੀ ਲੋੜ ਨਹੀਂ।
ਹਾਂਜੀ ਠੀਕ ਹੈ ਜੀ ਕੋਈ ਕਰਾਉਣ ਦੀ ਲੋੜ ਤਾਂ ਨਹੀਂ ਜੀ? ਯਾਨੀ ਕਿ ਤੁਹਾਡੇ ਤੁਹਾਡੇ ਹੱਕ 'ਚ ਹੀ ਹੈ ਜੀ ਫੈਸਲਾ
ਟੀਕਾ ਟੀਕਾ ਲਾ ਦਿਓ ਵਧੀਆ ਜਿਹਾ ਡਾਕਟਰ
ਠੀਕ ਆ ਠੀਕ ਆ ਠੀਕ ਹੈ
ਹਾਂ
ਜੀ ਇਹਦੇ ਟੀਕਾ ਲਾ ਦਿਓ ਵਧੀਆ ਜਿਹਾ।
ਠੀਕ ਠੀਕ ਹੋ ਜੂ ਕੋਈ ਗੱਲ ਨਾਰਮਲ ਜੀ ਗੱਲ ਹੈ ਗਰਮੀ ਕਰਕੇ ਹੋ ਗਿਆ।
ਬਸ ਠੀਕ ਹੈ ਜੀ, ਠੀਕ ਹੈ।
ਟੀਕਾ ਲਾ ਦਿਓ ਜੀ।
ਲਓ। ਹਾਂ ਕਾਕੇ ਕਿਵੇਂ ਆ? ਠੀਕ ਆ?
ਬਹਿ ਜਾ ਰਾਜੂ ਬਹਿ ਜਾ ਬਹਿ ਜਾ ਠੀਕ ਹੈ ਠੀਕ ਹੈ ਰਾਜੂ ਹੁਣ ਠੀਕ ਹੈ ਡਾਕਟਰ ਸਾਹਿਬ ਹੁਣ ਤਾਂ ਨਾ
ਠੀਕ ਆ ਹੁਣ? ਠੀਕ ਲੱਗਦਾ? ਚਲੋ ਠੀਕ ਹੈ ਹੁਣ ਤਾਂ ਸਹੀ ਹੈ।
ਬੈਠਾ ਰਹੇ ਦੋ ਮਿੰਟ ਉੱਠੀ ਨਾ
ਬਹਿ ਜਾ ਰਾਜੂ ਬਹਿ ਜਾ ਗਰਮੀ ਬਹੁਤ ਰੈਸਟ ਕਰਾ
ਬਾਬਾ ਕੁਛ ਨਹੀਂ ਹੋਇਆ ਗਰਮੀ ਕਾਰਨ ਸੀਗਾ।
ਇਹਦਾ ਬੀਪੀ ਘਟ ਗਿਆ ਸੀ ਤੇਰਾ ਸੈੱਟ ਆ ਹੁਣ?
ਠੀਕ ਹੈ ਬਈ।
ਹੁਣ ਤਾਂ ਡਾਕਟਰ ਹੈਗਾ ਜੇ ਕੋਈ ਗੱਲਬਾਤ ਆ
ਨਾ ਠੀਕ ਹੈ। ਡਾਕਟਰ ਸਾਹਿਬ ਪਾਣੀ ਪੀ ਦੀ ਕੀ ਹੋ ਗਿਆ ਜੀ ਮੈਨੂੰ? ਠੀਕ ਹੈ ਰਾਜੂ? ਠੀਕ ਹੈ ਡਾਕਟਰ ਸਾਹਿਬ ਸਾਡਾ ਮਰੀਜ਼ ਬਿਲਕੁਲ ਸਹੀ ਹੈ ਤੇ ਤੁਸੀਂ ਸੇਵਾ ਦੱਸੋ ਕੀ ਰਹੇ ਹੋ?
ਸੇਵਾ ਤਾਂ ਕੋਈ ਗੱਲ ਨਹੀਂ ਆਪਣਾ ਮਰੀਜ਼ ਠੀਕ ਹੋਣਾ ਚਾਹੀਦਾ।
ਹਾਂਜੀ। ਠੀਕ ਹੈ। ਜੀ ਠੀਕ ਹੈ ਜੀ ਠੀਕ ਹੈ।
ਠੀਕ ਹੈ? ਪੈਸੇ ਤਾਂ ਆ ਜਾਣਗੇ ਪਰ ਇਨਸਾਨ ਦੀ ਸੇਵਾ ਜਿਹੜੀ ਕਰਨਾ ਸਾਡਾ ਫਰਜ਼ ਬਣਦਾ।
ਜੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ
ਅਸੀਂ ਜਿਹੜਾ ਇੱਥੋਂ ਤੱਕ ਪਹੁੰਚ ਵੀ ਕਰਦੇ ਹਾਂ ਤੁਹਾਡੇ ਵਾਸਤੇ ਅਸੀਂ ਕੰਮਾਂ ਜਿਹੜਾ ਪਿੰਡਾਂ ਦੇ ਵਿੱਚ ਕਰਦੇ ਹਾਂ ਤੁਹਾਡੇ ਵਾਸਤੇ ਹੀ ਕਰਦੇ ਹਾਂ।
ਧੰਨਵਾਦ ਜੀ
ਠੀਕ
ਧੰਨਵਾਦ ਜੀ ਧੰਨਵਾਦ।
ਗਰੀਬ ਲੋਕਾਂ ਨੂੰ ਮਦਦ ਕਰਨ ਵਾਸਤੇ।
ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਕੁਲਦੀਪ ਦੀਪ ਔਰ ਮੇ ਸਾਥੀ। ਇਹ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਆ ਕਿ ਪਿੰਡਾਂ ਦੇ ਵਿੱਚ ਜੋ ਕਿ ਆਰਐਮਪੀ ਡਾਕਟਰ ਬੈਠੇ ਨੇ ਉਹ ਸਾਡੀ ਬਹੁਤ ਸਹਾਇਤਾ ਕਰਦੇ ਨੇ। ਅਗਰ ਅਸੀਂ ਸ਼ਹਿਰ ਦੇ ਵਿੱਚ ਦਵਾਈ ਲੈਣ ਜਾਈਏ ਤਾਂ ਸਾਨੂੰ ਪਹਿਲਾਂ 200 ਰੁਪਿਆ ਫੀਸ ਕਟਾਉਣੀ ਪੈਂਦੀ ਹੈ। ਇਹ ਸਾਥੋਂ ਮੰਨ ਲਓ ਜੇ ਕੋਈ ਸਾਡੇ ਤੇ ਮੁਸੀਬਤ ਆਉਂਦੀ ਆ, ਅਸੀਂ ਇੱਕ ਫੋਨ ਮਾਰਦੇ ਆ ਤੇ ਸਾਡੇ ਕੋਲੇ ਹਾਜ਼ਰ ਹੁੰਦੇ ਨੇ, ਪਰ ਇਹ ਇਹ ਨਹੀਂ ਦੇਖਦੇ ਇਹਨਾਂ ਦੀ ਜੇਬ ਦੇ ਵਿੱਚ ਪੈਸੇ ਹੈਗੇ ਆ ਕਿ ਨਾ। ਪਰ ਮੈਂ ਦੋਸਤੋ ਤੁਹਾਨੂੰ ਇੱਕ ਇਹੀ ਬੇਨਤੀ ਕਰਨਾ ਚਾਹੁੰਦਾ, ਜੋ ਕਿ ਸਾਡੇ ਆਰਐਮਪੀ ਡਾਕਟਰ ਹੁੰਦੇ ਆ ਨਾ, ਇਹਨਾਂ ਨਾਲ ਯਾਰ ਵਿਹਾਰ ਸਹੀ ਰੱਖਿਆ ਕਰੋ। ਵਿਹਾਰ ਸਹੀ ਰੱਖਣ ਦਾ ਮਤਲਬ ਇਹ ਆ ਕਿ ਇਹ ਸਾਡੇ ਨਾਲ ਦਿਨ ਰਾਤ ਖੜਦੇ ਨੇ, ਵਿੱਚ ਇਹ ਜਿਹੇ ਜਨਤਾ ਲੋਕ ਆ ਕਿ ਜੋ ਕਿ ਦਵਾਈ ਲੈ ਕੇ ਯਾਰ ਬਾਅਦ ਚ ਜਦੋਂ ਡਾਕਟਰ ਪੈਸੇ ਮੰਗਦਾ ਨਾ, ਉਦੋਂ ਆਪਣਾ ਵਿਹਾਰ ਖਤਮ ਕਰ ਲੈਂਦੇ ਨੇਗੇ। ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿ ਸਾਡੇ ਆਰਐਮਪੀ ਡਾਕਟਰਾਂ ਨਾਲ ਵਿਹਾਰ ਸਹੀ ਰੱਖੋ ਤੇ ਇਹ ਦਿਨ ਰਾਤ ਸਾਡੇ ਲਈ ਮਿਹਨਤ ਕਰਦੇ ਨੇ, ਜਦੋਂ ਵੀ ਫੋਨ ਮਾਰਦੇ ਆ ਤਾਂ ਹਾਜ਼ਰ ਹੁੰਦੇ ਨੇਗੇ। ਤੇ ਇਸੇ ਵੀਡੀਓ ਬਣਾਉਣ ਦਾ ਇਸੀ ਮਕਸਦ ਆ। ਪਰ ਦੋਸਤੋ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।